ਪਿਆਰ ਤੇ ਰੱਖਿਆ ਕਰ ਆਪਣੇ ਸਾਜੀ।
ਉਹ ਮੇਰੇ ਕੰਨੀ ਦੇਖ ਲਿਓ, ਮੈਂ ਥਾਰਾ ਬਾਪ ਬੈਠਿਆ।
ਉਹ ਮੈਂ ਤਾਂ ਭੁੱਲ ਗਿਆ ਤਾਂ।
ਪੂਰਾ ਬਹੁਤ ਗਾਇਆ ਮਾਨੇ ਇਸਤਰੀ ਜਾਂ ਜਿਤਨੀ ਉਮਰ ਹੈ ਇਤਨੀ ਉਮਰ ਤੇ ਲੱਗੇ ਤੇ ਆਣ ਬੁੱਢੇ ਹੋ ਗਏ ਗਾਂਦੇ ਗਾਂਦੇ।
ਉਹ ਕਰੇਲੇ ਦੀ ਹੋਈ ਏ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ। ਉਹ ਕਰੇਲੇ ਦੀ ਹੋਈ ਏ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਏ ਸਗਾਈ,
ਸ਼ੱਕਰਕੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਐ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ।
ਕਰੇਲੇ ਦੀ ਹੋਈ ਏ ਸਗਾਈ। ਲੈ ਜੀ, ਕਰੇਲੇ ਦਾ ਸਗਨ ਪੜਨ ਲੱਗ ਰਿਹਾ, ਮਠਿਆਈਆਂ ਵੀ ਬਹੁਤ ਬਣ ਰਹੀਆਂ ਔਰ ਸਬਜ਼ੀਆਂ ਤਾਂ ਹੋ ਰਹੀਆਂ।
ਭਾਈ ਕਿਹੜੀ ਕਿਹੜੀ ਸਬਜ਼ੀਆਂ ਜਿਹੜੀ ਕਰੇਲੇ ਦੀ ਸਗਾਈ 'ਚ ਪਹੁੰਚੀਆਂ ਨੇ ਸ਼ਗਨ ਪਾਉਣ ਵਾਸਤੇ, ਚੌਲ ਲਾਡ ਬਣਾਉਣ ਵਾਸਤੇ, ਧਿਆਨ ਦਿਓ ਕਿਹੜੀ ਕਿਹੜੀ ਸਬਜ਼ੀਆਂ। ਇਹ ਜਿਵੇਂ ਸਾਡੇ ਸਰੰਗੀ ਵਾਲਾ ਤੇ ਡੌਰੂ ਵਾਲਾ ਖੜੇ ਆ, ਦੋਏ ਭਾਈ ਸੀਗੇ, ਉਹ ਕੌਣ ਸੀਗੇ? ਧਿਆਨ ਨਾਲ ਸੁਣਨਾ। ਆਲੂ ਕਚਾਲੂ ਦੋਵੇਂ ਭਾਈ,
ਆਲੂ ਕਚਾਲੂ
ਦੋਵੇਂ ਭਾਈ,
ਦੋਵੇਂ ਭਾਈ ਬਈ ਦੋਵੇਂ ਭਾਈ,
ਦੋਵੇਂ ਭਾਈ ਬਈ
ਦੋਵੇਂ ਭਾਈ।
ਆਲੂ ਕਚਾਲੂ ਦੋਵੇਂ ਭਾਈ,
ਆਲੂ
ਕਚਾਲੂ ਦੋਵੇਂ ਭਾਈ,
ਆਲੂ ਕਚਾਲੂ ਦੋਵੇਂ ਭਾਈ। ਇਹ ਤੁਸੀਂ ਫੈਸਲਾ ਕਰੋ ਇਹਨਾਂ ਚੋਂ ਆਲੂ ਕਿਹੜਾ ਤੇ ਕਚਾਲੂ ਕਿਹੜਾ। ਦੇਖੋ ਧਿਆਨ ਨਾਲ ਵੀ ਆਲੂ ਕਿਹੜਾ ਕਚਾਲੂ ਕਿਹੜਾ। ਆਲੂ ਕਚਾਲੂ ਦੋਵੇਂ ਭਾਈ,
ਆਲੂ ਕਚਾਲੂ ਦੋਵੇਂ ਭਾਈ।
ਹੋ ਕਿਨਾ ਕੀਆ ਇਹਨਾਂ ਦੀ ਤਾਈ,
ਸ਼ੱਕਰਕੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਏ
ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਏ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ।
ਹੋ ਪਿੰਡੀਆਂ ਟਿੰਡੀਆਂ ਦੋਵੇਂ ਭੈਣਾਂ,
ਪਿੰਡੀਆਂ ਟਿੰਡੀਆਂ ਦੋਵੇਂ ਭੈਣਾਂ।
ਪਹਿਲਾਂ ਧਿਆਨ ਤੇ ਸੁਣੋ ਕਿਆ ਕਿਹਾ ਮੈਂ। ਪਿੰਡੀਆਂ ਤੇ ਟਿੰਡੀਆਂ ਇਹ ਕੁਝ ਹੋਰ ਕਹਿ ਰਹੇ ਆ।
ਯੋ ਲਿੰਡੀਆਂ ਹੀ ਕਹਿ ਰਿਹਾ ਸਿੱਧੀ, ਸੁਣ ਲੈ ਪਹਿਲਾਂ ਬਾਈ।
ਇਹ ਕੁਝ ਹੋਰ ਕਹਿ ਗਏ ਜੀ, ਤੁਹਾਨੂੰ ਪਤਾ ਨਹੀਂ ਲੱਗਿਆ। ਪਿੰਡੀਆਂ ਟਿੰਡੀਆਂ, ਟਿੰਡੇ ਹੁੰਦੇ ਨੇ ਛੋਟੇ ਛੋਟੇ। ਉਹ ਪਿੰਡੀਆਂ ਟਿੰਡੀਆਂ ਦੋਵੇਂ ਭੈਣਾਂ,
ਪਿੰਡੀਆਂ ਟਿੰਡੀਆਂ ਦੋਵੇਂ ਭੈਣਾਂ।
ਸਲਗਮ ਇਹਨਾਂ ਦਾ ਜਵਾਈ, ਸ਼ੱਕਰਕੰਦੀ ਨੱਚਣੇ ਨੂੰ ਆਈ।
ਕਰੇਲੇ ਦੀ ਹੋਈ ਏ ਸਗਾਈ,
ਸ਼ੱਕਰਕੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਏ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ।
ਮਟਰ ਟਮਾਟਰ ਕਹਿੰਦੇ ਦਾਰੂ ਪੀਣੀ।
ਮਟਰ ਟਮਾਟਰ ਕਹਿੰਦੇ
ਦਾਰੂ ਪੀਣੀ।
ਮਟਰ ਤੇ ਟਮਾਟਰ।
ਜਿਸ ਤਰ੍ਹਾਂ ਹਮਾਰਾ ਟੋਲੀ ਅਰ ਇਹ ਸਰੰਗੀ ਵਾਲਾ।
ਉਹ ਕਹਿੰਦੇ ਦਾਰੂ ਪੀਣੇ ਵਾਲੇ ਬੰਦੇ ਦੇ ਕਹਿੰਦੇ ਤੇਰੀ ਸਗਾਈ ਵੀ ਕਰੇਲੇ ਆ, ਦਾਰੂ ਪਿਲਾ।
ਪੂਰੀ ਚਾਲਾ।
ਹੁਣ ਵਿਆਹ ਸ਼ਾਦੀ 'ਚ, ਸਗਾਈ 'ਚ ਦਾਰੂ ਵਾਲੇ ਨੂੰ ਦਾਰੂ ਨਾ ਮਿਲੇ, ਭਾਵੇਂ ਦੇਸੀ ਘੀ 'ਚ ਗੱਡ ਦੋ, ਸੱਤ ਪਕਵਾਨੀ ਮਠਿਆਈ ਖਿਲਾ ਦੋ, ਸਵੇਰੇ ਗਾਲਾਂ ਦਿੰਦਾ ਜਹਾਜ਼ 'ਚ ਦਾਰੂ ਨਾ ਮਿਲਾ ਵੀ ਸਾਲਿਆਂ ਨੇ ਕੁਛ ਨਹੀਂ ਸੇਵਾ ਕਰੀ। ਦਾਰੂ ਪਿਲਾ ਦਿਓ, ਦਾਰੂ ਪੀ ਕਾ ਚਾਹ ਬਾਹਰ ਪੜਿਆ ਰਹਾ ਨਾਲੀ ਨੂੰ, ਕੁੱਤੇ ਮੂੰਹ ਚੱਟੀਆਂ, ਸਵੇਰੇ ਉੱਠ ਕੇ ਕਹਾ ਬੜੀ ਸੇਵਾ ਕਰੀ ਵੀ ਰਿਸ਼ਤੇਦਾਰਾਂ ਨੇ, ਸਿਫਤਾਂ ਕਰਦਾ ਜਾ। ਫਿਰ ਹਰੇਕ ਬੰਦਾ ਖਰਚਾ ਨਹੀਂ ਕਰਦਾ। ਕਰੇਲਾ ਕਹਿੰਦਾ ਬਈ ਮੇਰੇ ਤਾਂ ਘਰ 'ਚ ਦਾਰੂ ਵੜਦੀ ਨਹੀਂ।
ਯੋ ਵੀ ਕਹਿ ਰਿਹਾ ਇੱਧਰ, ਯੋ ਵੀ ਕਹਿ ਰਿਹਾ।
ਹਮੇਂ ਤਾਂ ਨਾਮ ਲਿਆ ਵਾ।
ਫਿਰ ਕਿੰਨੇ ਮੰਗਵਾਈ?
ਦੇਖੋ ਫਿਰ ਇੱਕ ਬੰਦਾ ਬੈਠਿਆ ਇਹੋ ਜਿਹਾ ਦਲੇਰ,
ਮੇਰੇ ਵਰਗਾ,
ਜਿਹੜਾ ਜੇਬ ਖਰਚ ਦਿੰਦਾ ਤਾਂ ਰਿਸ਼ਤੇਦਾਰ।
ਸੰਦੀਪ ਸਾਈਂ ਜੀ, ਮੇਰੇ ਜੈਸਾ ਦਲੇਰ।
ਮਟਰ ਟਮਾਟਰ ਕਹਿੰਦੇ ਦਾਰੂ ਪੀਣੀ।
ਦਾਰੂ ਪੀਣੀ,
ਦਾਰੂ ਪੀਣੀ, ਪੀਣੀ, ਪੈਗ ਨਹੀਂ ਲਾਉਣਾ।
ਦਾਰੂ
ਬੋਤਲ ਪੇਠੇ, ਬੋਤਲ ਪੇਠੇ ਨੇ ਮੰਗਵਾਈ, ਸ਼ੱਕਰ
ਨੱਚਣੇ ਨੂੰ ਆਈ।
ਕਰੇਲੇ ਦੀ ਹੋਈ ਐ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਕਰੇਲੇ ਦੀ ਹੋਈ ਐ ਸਗਾਈ, ਸ਼ੱਕਰਕੰਦੀ ਨੱਚਣੇ ਨੂੰ ਆਈ।
ਆਈ।
ਬੋਤਲ ਪੇਠੇ ਨੇ ਮੰਗਵਾਤੀ, ਰੂੜੀ ਮਾਰ ਦਾਰੂ ਤੀ ਤੇਜ਼ ਘਰ ਦੀ ਕੱਢੀ ਹੋਈ। ਗਠਾ ਲਸਣ ਦੀ ਪੈਗ ਦੇ ਮਾਰੇ ਉਹ ਵੀ ਬਹਿ ਗਏ ਲਵੇ ਆ ਕੇ, ਕਿਉਂ ਪੀਣੇ ਵਾਲੇ ਕੇ ਲਵਾ ਪੀਣੇ ਵਾਲਾ ਭੱਜ ਕੇ ਆਉਂਦਾ, ਕਹਿੰਦਾ ਮੈਂ ਵੀ ਪੈਗ ਲਾ ਲੂੰਗਾ, ਚਲੋ। ਫੇਰ ਪੀ ਪੂ ਕੇ ਬੋਤਲ, ਇਹ ਪੀਣੀ ਹਰ ਬੰਦੇ ਨੂੰ ਨਹੀਂ ਆਂਦੀ, ਦਾਰੂ ਪੀਣੀ ਹਰ ਬੰਦੇ ਨੂੰ ਨਹੀਂ ਆਂਦੀ। ਉਹ ਦੋ ਘੁੱਟਾਂ ਦਾਰੂ ਦੀ ਪੀ ਕੇ ਰਿਸ਼ਤੇਦਾਰ ਦਾ ਮੂਰਖ ਬੰਦੇ ਕਾਰਜ ਖਰਾਬ ਕਰ ਦਿੰਦੇ ਨੇ। ਲੱਖਾਂ ਦਾ ਕਾਰਜ ਉਹ 2 ਟਕੇ ਦੀ ਦਾਰੂ ਭਿੰਗਣਾ ਪਾ ਦਿੰਦੇ ਨੇ, ਭਿੰਗਣਾ। ਉਹ ਕਿਹੋ ਜਿਹੇ ਬੰਦੇ ਹੁੰਦੇ ਨੇ। ਫਿਰ ਗੱਠੇ ਲਸਣ ਦੀ ਪੈ ਗਈ ਲੜਾਈ।
ਗੱਠਣੇ ਲਸਣ
ਦੀ ਪੈ ਗਈ ਲੜਾਈ।
ਗੱਠੇ ਲਸਣ ਦੀ ਪੈ ਗਈ ਲੜਾਈ। ਸਾਰੇ ਬੇਸੁਰੇ ਨਹੀਂ ਹੁੰਦੇ ਵਿਆਹ ਸ਼ਾਦੀ 'ਚ, ਸਾਰੇ ਸੂਰ ਵਾਲੇ ਨਹੀਂ ਹੁੰਦੇ। ਕਈ ਬੰਦੇ ਇਹੋ ਜਿਹੇ ਸੂਰ ਵਾਲੇ ਹੁੰਦੇ ਆ, ਰਿਸ਼ਤੇਦਾਰ ਦੇ ਕਾਰਜ 'ਚ ਇੱਕ ਲੱਤ ਦੇ ਭਾਰ ਖੜ ਕੇ ਕਾਰਜ ਨੂੰ ਖਰਾਬ ਨਹੀਂ ਹੋਣ ਦਿੰਦੇ। ਜਿਹੜੇ ਇਹੋ ਜਿਹੇ ਬੰਦੇ ਹੋਆ ਉਹਨਾਂ ਨੂੰ ਸਾਂਭਦੇ ਨੇ, ਕਹਿੰਦੇ ਨਾ ਬਈ ਨਾ, ਇਹ ਕੰਮ ਰੋਜ਼ ਨਹੀਂ ਹੋਣਾ। ਅੱਛੇ ਬੰਦੇ ਵੀ ਵਿਆਹ ਸ਼ਾਦੀ 'ਚ ਆਏ ਹੁੰਦੇ ਆ। ਜਦ ਗੱਠਾ ਲਸਣ ਲੜ ਪਏ, ਫਿਰ ਲੜਾਈ ਕਿਹਨੇ ਛੁਡਵਾਈ ਹੈ? ਇਹੋ ਜਿਹੇ ਬੰਦੇ ਵੀ ਹੁੰਦੇ।
ਗਾਠੇ ਲਸਣ ਦੀ ਪੈ ਗਈ ਲੜਾਈ,
ਪੈ ਗਈ ਲੜਾਈ,
ਪੈ ਗਈ ਲੜਾਈ।
ਧਣੀਏ ਨੇ, ਧਣੀਏ ਨੇ, ਧਣੀਏ ਨੇ ਛਟਵਾਈ,
ਸ਼ੱਕਰ ਗੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਐ ਸਗਾਈ, ਸ਼ੱਕਰ ਗੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਐ ਸਗਾਈ, ਸ਼ੱਕਰ ਗੰਦੀ ਨੱਚਣੇ ਨੂੰ ਆਈ।
ਗਾਜਰ ਕਹਿੰਦੀ ਮੈਂ ਗੋਰੀ ਜ਼ਿਆਦਾ,
ਗਾਜਰ ਕਹਿੰਦੀ ਮੈਂ ਸੋਹਣੀ ਜ਼ਿਆਦਾ,
ਸੋਹਣੀ ਜ਼ਿਆਦਾ ਮੈਂ ਗੋਰੀ ਜ਼ਿਆਦਾ,
ਉਹ ਸੋਹਣੀ ਜ਼ਿਆਦਾ ਮੈਂ ਗੋਰੀ ਜ਼ਿਆਦਾ।
ਜਿਹੜਾ ਬੰਦਾ ਸੋਹਣਾ ਹੁੰਦਾ ਹੈ, ਗਾਜਰ ਲਾਲ ਰੰਗ ਦੀ, ਜਿਵੇਂ ਮੇਰੇ ਪਾਸੇ ਦੋਏ ਪਾਸੇ ਖੜੇ ਨੇ ਮੁੰਡੇ, ਉਹ ਕੈਸੀਓ ਮਾਸਟਰ ਬੈਠਾ ਹੈ, ਇਧਰ ਢੋਲੀ ਮਾਸਟਰ ਜੀ ਬੈਠਾ ਹੈ, ਇਹ ਦੋ ਖੜੇ ਹੈ। ਗਾਜਰ ਵਾਲਾ ਹਾਲ ਹੈ ਇਹਨਾਂ ਦਾ, ਗਾਜਰ ਵਾਲਾ। ਇਹ ਬੜਾ ਮਾਣ ਕਰਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ, ਨਹੀਂ ਉਹ ਗਾਣਾ ਨਹੀਂ ਸੁਣਿਆ ਇਹਨਾਂ ਨੇ ਵੀ ਗੋਰੇ ਰੰਗ ਦਾ ਇਤਨਾ ਗਮਾਨ ਕਰ, ਇਹ ਚਾਰ ਦਿਨ ਮੈਂ ਢਲ ਜਾਗਾ, ਇਹਦਾ ਮਾਨ ਨਾ ਕਰਿਓ ਕਦੀ। ਗਾਜਰ ਪਹੁੰਚੀ ਵੀ ਹੈ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਵਰਗਾ, ਮੈਂ ਆਪਣੇ ਦਿਲ ਲਾਨਾ ਹੈ ਵੀ ਮੇਰੇ ਵਰਗਾ ਬੈਂਗਣ ਵੀ ਆਇਆ ਹੋਇਆ। ਕਾਲੇ ਪੀਲੇ ਸਾਰੇ ਹੁੰਦੇ ਨੇ ਬੰਦੇ, ਰੱਬ ਦੇ ਜੀ ਹੁੰਦੇ ਨੇ। ਉਹ ਗੁਣ ਨੂੰ ਸਲਾਮ ਹੁੰਦੀ ਹੈ, ਗੁਣ ਨੂੰ, ਰੰਗ ਰੂਪ ਨੂੰ ਸਲਾਮ ਨਹੀਂ ਹੁੰਦੀ। ਚਲੋ ਸੋਹਣੇ ਬਣਾਏ, ਬਹੁਤ ਅੱਛੀ ਬਾਤ ਹੈ, ਪਿਆਰੇ ਲੱਗਦੇ ਨੇ, ਇਹਨਾਂ ਨੂੰ ਗੁਣ ਵੀ ਦਿੱਤਾ ਹੈ ਤੇ ਰੂਪ ਵੀ ਦਿੱਤਾ ਹੈ। ਇਹ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਨੇ ਕਰਮ ਕਰੇ ਹੁੰਦੇ ਨੇ, ਗੁਣ ਵੀ ਤੇ ਰੂਪ ਵੀ। ਗਾਜਰ ਕਹਿੰਦੀ ਮੈਂ ਸੋਹਣੀ ਜ਼ਿਆਦਾ,
ਗਾਜਰ ਕਹਿੰਦੀ ਮੈਂ ਸੋਹਣੀ ਜ਼ਿਆਦਾ, ਸੋਹਣੀ ਜ਼ਿਆਦਾ, ਸੋਹਣੀ ਜ਼ਿਆਦਾ।
ਫਿਰ ਬੈਂਗਣ ਨੇ, ਬੈਂਗਣ ਨੇ, ਬੈਂਗਣ ਨੇ ਹੱਦ ਮਚਾਈ,
ਬੈਂਗਣ ਨੇ ਵੀ ਫੈਰਨ ਲਵਲੀ ਲਾਈ,
ਸ਼ੱਕਰ ਗੰਦੀ ਨੱਚਣੇ ਨੂੰ ਆਈ। ਓਏ
ਕਰੇਲੇ ਦੀ ਹੋਈ ਐ ਸਗਾਈ,
ਸ਼ੱਕਰ ਗੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਐ ਸਗਾਈ, ਸ਼ੱਕਰ ਗੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਐ ਸਗਾਈ, ਸ਼ੱਕਰ ਗੰਦੀ ਨੱਚਣੇ ਨੂੰ ਆਈ।
ਫਿਰ ਇਕੱਠੀਆਂ ਹੋ ਕੇ ਬੱਸ ਵਿੱਚ ਬਹਿ ਗਈਆਂ,
ਬੱਸ ਵਿੱਚ ਬਹਿ
ਗਈਆਂ, ਬੱਸ ਵਿੱਚ ਬਹਿ ਗਈਆਂ।
ਬਈ ਸਗਾਈ ਦਾ ਕੰਮ ਨਿਬੜ ਚੁੱਕਿਆ ਹੈ, ਸਾਰਾ ਕੰਮ ਨਿਬੜ ਗਿਆ, ਰਿਸ਼ਤੇਦਾਰ ਵਿਦਾ ਹੋ ਰਹੇ ਨੇ। ਦੇਖੋ ਬੱਸ ਚਲਾਉਂਦਾ ਕੌਣ, ਕਿਹੜਾ ਛੱਡ ਕੇ ਜਾਂਦਾ, ਧਿਆਨ ਦੇਣਾ। ਇਕੱਠੀਆਂ ਹੋ ਕੇ ਟਰੱਕ ਵਿੱਚ ਬਹਿ ਗਈਆਂ,
ਉਹ ਇਕੱਠੀਆਂ ਹੋ ਕੇ ਮਰੂਤੀ ਵਿੱਚ ਬਹਿ ਗਈਆਂ,
ਬੱਸ ਵਿੱਚ ਬਹਿ ਗਈ ਬਈ, ਬੱਸ ਵਿੱਚ ਬਹਿ ਗਈ,
ਓ ਬੱਸ ਵਿੱਚ ਬਹਿ ਗਈ ਬਈ,
ਬੱਸ ਵਿੱਚ ਬਹਿ ਗਈ।
ਚੱਪਣ ਕੱਦੂ ਨੇ, ਜਾਣਦੇ ਹੋ, ਚੱਪਣ ਕੱਦੂ ਨੇ ਬੱਸ ਚਲਾਈ, ਸ਼ੱਕਰ ਗੰਦੀ
ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਏ ਸਗਾਈ, ਸ਼ੱਕਰ
ਗੰਦੀ ਨੱਚਣੇ ਨੂੰ ਆਈ। ਕਰੇਲੇ ਦੀ ਹੋਈ ਐ ਸਗਾਈ, ਸ਼ੱਕਰ ਗੰਦੀ ਨੱਚਣੇ ਨੂੰ ਆਈ।
ਕਰੇਲੇ ਦੀ ਹੋਈ ਏ ਸਗਾਈ, ਸ਼ੱਕਰ ਗੰਦੀ ਨੱਚਣੇ ਨੂੰ ਆਈ, ਸ਼ੱਕਰ ਗੰਦੀ
ਨੱਚਣੇ ਨੂੰ ਆਈ, ਸ਼ੱਕਰ ਗੰਦੀ ਨੱਚਣੇ ਨੂੰ ਆਈ, ਸ਼ੱਕਰ ਗੰਦੀ ਨੱਚਣੇ ਨੂੰ।
ਲੋ ਜੀ, ਚੌਂਕੀ ਲੰਗਰ ਭੰਡਾਰੇ ਸੰਪੂਰਨ ਹੋ ਗਏ ਨੇ।
ਚੰਗਾ ਲੰਘਦਾ ਵਕਤ ਸਾਦਾ ਫੱਕਰਾਂ ਦੇ ਨਾਲ।
ਚੰਗਾ ਲੰਘਦਾ ਵਕਤ ਸਾਦਾ ਫੱਕਰਾਂ ਦੇ ਨਾਲ।
ਸਾਡੀ ਮਸਤ ਮਲੰਗਾਂ ਜਿਹੀ ਫੱਕਰਾਂ ਦੀ ਚਾਲ।
ਸਾਡੀ ਮਸਤ ਮਲੰਗਾਂ ਜਿਹੀ ਫੱਕਰਾਂ ਦੀ ਚਾਲ।
ਅਸੀਂ ਹਰ ਮੋੜ ਉੱਤੇ, ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ।
ਅਸੀਂ ਪੀਰਾਂ ਨਾਲ ਲਾਈਆਂ, ਲੋਕੀ ਨੋਟ ਨੇ ਕਮਾਉਂਦੇ। ਅਸੀਂ ਪੀਰਾਂ ਨਾਲ ਲਾਈਆਂ, ਲੋਕੀ ਨੋਟ ਨੇ ਕਮਾਉਂਦੇ। ਅਸੀਂ ਪੀਰਾਂ ਨਾਲ ਲਾਈਆਂ।
ਓ ਜੀਓ ਸੋਹਣਿਆ।